ਪੜਚੋਲ ਵਾਸਤੇ ਕਹਿੰਦੇ ਕਿ ਆਪ ਵਾਲੇ ਜਿੰਨੇ ਵੀ ਵਿਧਾਇਕ ਨੇ ਉਹਨਾਂ ਨੂੰ ਦਿੱਲੀ ਬੁਲਾ ਰਹੇ ਨੇ ਕੇਜਰੀਵਾਲ। ਫਿਰ ਅੱਗੇ ਦੀ ਗੱਲ ਫਿਰ ਆਪਾਂ ਅੱਗੇ ਕਰਾਂਗੇ। ਪਹਿਲਾਂ ਇਹ ਦੱਸ ਦਿਓ ਕਿ ਇਹ ਪੜਚੋਲ 'ਚ ਜ਼ਿਆਦਾਤਰ ਆਪ ਵਾਲੇ ਵਿਧਾਇਕ ਹੀ ਕਿਉਂ ਬੁਲਾਏ ਜਾ ਰਹੇ ਆ?
ਤੇ ਦੇਖੋ, ਇਸ ਵੇਲੇ ਸਭ ਤੋਂ ਵੱਡੀ ਚਰਚਾ ਜਿਹੜੀ ਆ ਨਾ, ਉਹ ਦਿੱਲੀ ਦੀ ਹਾਰ ਤੋਂ ਬਾਅਦ ਇਸ ਵੇਲੇ ਉਹ ਪੰਜਾਬ ਤੇ ਹੋ ਰਹੀ ਹੈ।
ਜੀ, ਪੰਜਾਬ 'ਚ ਹੋ ਰਹੀ ਬੇਸ਼ੱਕ।
ਇੱਕ ਨਾ ਬਹੁਤ ਮੈਂ ਤੁਹਾਨੂੰ ਹੈਰਾਨਗੀ ਵਾਲੀ ਗੱਲ ਦੱਸਦਾ ਕਿ ਜਿਹੜੇ ਵੱਡੇ ਵੱਡੇ ਨੈਸ਼ਨਲ ਪੱਧਰ ਦੇ ਵਿਸ਼ਲੇਸ਼ਕ ਹੈ, ਉਹ ਉਹਨਾਂ ਦਾ ਜਿਹੜਾ ਰਡਾਰ ਹੈ ਨਾ ਇਸ ਵੇਲੇ, ਉਹ ਪੰਜਾਬ ਤੇ ਫਿੱਟ ਹੋ ਗਿਆ ਕਿ ਦਿੱਲੀ ਦਾ ਤਾਂ ਨਿਬੜ ਗਿਆ।
ਜੀ, ਪੰਜਾਬ 'ਤੇ ਬਿਲਕੁਲ।
ਦੇਖੋ ਦਿੱਲੀ 'ਚ ਕੀ ਹੋਇਆ ਕਿ ਭਾਜਪਾ ਦੀ ਸਭ ਤੋਂ ਵੱਡੀ ਜਿੱਤ ਹੈ ਤੇ ਕਾਂਗਰਸ ਦੀ ਸਭ ਤੋਂ ਵੱਡੀ ਹਾਰ ਹੈ, ਪਰ ਚਰਚੇ ਜਿਹੜੇ ਆਮ ਆਦਮੀ ਪਾਰਟੀ ਦੇ ਸੱਤਾ ਦੇ ਬੇਦਖਲ ਹੋਣ ਦੇ ਆ।
ਹੂੰ। ਹਾਂ, ਆਮ ਆਦਮੀ ਪਾਰਟੀ ਦੇ। ਜੀ। ਹੂੰ ਹੂੰ।
ਹੁਣ ਜਿਹੜਾ ਪੰਜਾਬ ਆ, ਪੰਜਾਬ ਇਸ ਵੇਲੇ ਕੇਂਦਰ ਬਿੰਦੂ ਇਸ ਕਰਕੇ ਬਣਿਆ ਪਿਆ ਕਿ ਤੁਸੀਂ ਦੇਖੋ ਕਿ 4 ਮਹੀਨੇ ਹੋ ਗਏ ਸ਼ਾਇਦ ਕਿ ਸਾਡੀ ਕੈਬਨਿਟ ਦੀ ਮੀਟਿੰਗ ਨਹੀਂ ਹੁੰਦੀ।
ਜੀ।
ਇਹਨਾਂ ਨੇ ਫਿਕਸ ਕੀਤੀ ਇੱਕ ਦੋ ਵਾਰੀ, ਫੇਰ ਬਦਲੀ ਤਰੀਕ ਤੇ ਉਸ ਤੋਂ ਬਾਅਦ ਹਾਂਜੀ ਅਚਨਚੇਤੀ ਫੇਰ ਇਹ ਬਦਲਦੇ ਆ ਤੇ ਸਾਰਿਆਂ ਨੂੰ ਹੁਕਮ ਹੁੰਦਾ ਕਿ ਤੁਸੀਂ ਉੱਥੇ ਆਓ, ਦਿੱਲੀ ਆ ਜਾਓ, ਕਿਉਂਕਿ ਸਭ ਤੋਂ ਵੱਡਾ ਚੈਲੰਜ ਹੀ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਇਹੋ ਹੋਣਾ ਕਿ ਪਾਰਟੀ ਬਚਾਈ ਜਾਵੇ, ਹੁਣ ਇਸ ਪਾਰਟੀ ਨੂੰ ਖਤਮ ਹੋਣ ਤੋਂ ਬਚਾਇਆ ਜਾਵੇ ਤੇ ਪੰਜਾਬ ਜਿਹੜਾ ਹੈ ਉਸ ਨੂੰ ਠੀਕ ਕਰ ਲਿਆ ਜਾਵੇ।
ਪੋਸਟਪੋਨ ਕਰਤੀ ਜੀ। ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਹੂੰ।
ਦੇਖੋ ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕੱਲ੍ਹ ਦੀ ਕਿ Bhagwant Mann ਜਿਹੜੇ ਕਿ ਪਹਿਲਾਂ ਹੀ ਬੇਚੈਨ ਆ ਕਿ ਜਿਵੇਂ ਹੀ ਮੰਨ ਲਓ ਅਰਵਿੰਦ ਕੇਜਰੀਵਾਲ ਦਾ ਧਿਆਨ ਹੁਣ ਜ਼ਿਆਦਾ ਪੰਜਾਬ 'ਚ ਆਏਗਾ, ਉਹ ਜ਼ਿਆਦਾ ਫੈਸਲਿਆਂ ਦੇ ਵਿੱਚ ਇੰਟਰਵੀਨ ਕਰਨਗੇ, ਤਾਂ ਹੋ ਸਕਦਾ ਹੈ ਕਿ ਮਾਨ ਸਾਹਿਬ ਬੇਚੈਨ ਹੋ ਜਾਣ।
ਜੀ। ਹੂੰ। ਜੀ ਜੀ। ਹੂੰ।
ਠੀਕ ਹੈ ਜੀ, ਤਾਂ ਉਸ ਬੇਚੈਨੀ ਦੇ ਵਿੱਚ ਬਈ ਟ੍ਰਿਗਰ ਪੁਆਇੰਟ ਦਾ ਕੰਮ ਭਾਜਪਾ ਕਰਵਾ ਜਾਵੇ।
ਹੂੰ।
ਮਾਨ ਸਾਹਿਬ ਬਾਰੇ ਇਹ ਗੱਲ ਖੁੱਲ੍ਹਮ ਖੁੱਲੀ ਹੁਣ ਕਹਿਣੀ ਸਟਾਰਟ ਕਰ ਦਿੱਤੀ ਲੋਕਾਂ ਨੇ ਕਿ ਮਾਨ ਸਾਹਿਬ ਦੇ ਤਾਲੁਕਾਤ ਜਿਹੜੇ ਆ ਉਹ ਅਮਿਤ ਸ਼ਾਹ ਦੇ ਨਾਲ ਅੱਛੇ ਆ।
ਜੀ। ਹੂੰ। ਆਹੋ, ਇਹ ਵਿੱਚੋਂ ਕਿਤੋਂ ਸੁਰਾਖ ਜਿਹੇ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ।
ਹਾਂਜੀ, ਤੇ ਜੇ ਕੱਲ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਆ ਬਈ ਕੋਈ 20-30 ਦੀ ਪਲਟੀ ਵੱਜ ਜਾਂਦੀ ਆ, ਮਾਨ ਸਾਹਿਬ ਪਲਟੀ ਮਾਰ ਦਿੰਦੇ, ਪਰ ਗੱਲ ਇਹ ਹੈ ਕਿ ਗਾਂਹ ਭਾਜਪਾ ਦੇ ਪੱਲੇ ਹੈ ਨਹੀਂ ਇੱਥੇ ਕੁਛ, ਸਮਝਦੇ ਹੋ ਨਾ?
ਹੂੰ। ਜੀ ਜੀ। ਬਿਲਕੁਲ। ਜੀ।
ਸੋ ਇਸ ਕਰਕੇ ਮੈਨੂੰ ਇਉਂ ਲੱਗਦਾ ਕਿ ਇਹ ਚੀਜ਼ ਜਿਹੜੀ ਦੱਸੀ ਜਾ ਰਹੀ ਹੈ, ਥਿਊਰੀ ਦਿੱਤੀ ਜਾ ਰਹੀ ਹੈ, ਕਿਉਂਕਿ ਹਾਲੇ ਵੀ 2 ਸਾਲ ਦਾ ਵਕਫਾ ਪਿਆ, ਭਾਜਪਾ ਇੱਥੇ ਪੰਜਾਬ ਦੇ ਵਿੱਚ ਉਹਨਾਂ ਦੇ ਕੋਲ ਤੇ 1-2 ਵਿਧਾਇਕ ਆ, ਉਹ ਕੋਈ ਬਹੁਤਾ ਕੁਛ ਇੱਥੇ ਕਰ ਨਹੀਂ ਸਕਦੇ।
ਹੂੰ। ਜੀ।
ਠੀਕ ਹੈ ਜੀ, ਤਾਂ ਮਾਨ ਸਾਹਿਬ ਕਾਂਗਰਸ ਦੇ ਨਾਲ ਤੇ ਕਦੇ ਵੀ ਨਹੀਂ ਜਾਣਗੇ ਉਧਰ, ਪਰ ਬਾਜਵਾ ਸਾਹਿਬ ਕਹਿ ਰਹੇ ਕਿ 30 ਇਹਨਾਂ ਦੇ ਵਿਧਾਇਕ ਸਾਡੇ ਸੰਪਰਕ 'ਚ ਆ।
ਹੂੰ। ਵੇਖੋ ਬਈ ਹੁਣ ਕਿੱਧਰ ਕੌਣ ਕਲਟੀ ਮਾਰਦਾ ਹੈ।
ਮਤਲਬ ਇਹ ਚੀਜ਼ ਹੁੰਦੀ ਹੈ ਕਿ ਉਹ ਸ਼ੱਕੀ ਕਰ ਰਹੇ ਆ ਅਸਲ ਦੇ ਵਿੱਚ ਨਾ, ਕਿ ਇਹਨਾਂ ਦੇ ਵਿੱਚ ਭਾਜੜ ਤੇ ਪਹਿਲਾਂ ਹੀ ਮੱਚੀ ਹੋਈ ਆ, ਕਿ ਇਹਨਾਂ ਨੂੰ ਹੋਰ ਸ਼ੱਕੀ ਕਰ ਦਿਓ ਆਪੋ ਵਿੱਚ ਦੀ।
ਹੂੰ। ਜੀ। ਹੂੰ। ਬਿਲਕੁਲ।
ਤਾਂ ਮਤਲਬ ਕਿ ਇਹ ਇਸ ਵੇਲੇ ਦੀ ਹਲਚਲ ਹੈ ਆਮ ਆਦਮੀ ਪਾਰਟੀ ਦੇ ਅੰਦਰ ਦੀ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੇ ਮਾਨ ਸਾਹਿਬ ਨੂੰ ਮੰਨ ਲਓ ਇੱਥੇ ਜ਼ਿਆਦਾ ਬੇਚੈਨੀ ਹੋਈ ਤਾਂ ਉਹ ਵੱਧ ਤੋਂ ਵੱਧ ਕੀ ਕਰਨਗੇ?
ਹੂੰ ਹੂੰ। ਹੂੰ
ਰੌਲਾ ਪਾ ਸਕਦੇ। ਬਾਕੀ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ 20-30 ਵਿਧਾਇਕ ਲੈ ਕੇ ਪਾਸੇ ਹੋ ਜਾਣਗੇ ਨਾਲ।
ਜੀ।
ਐਸੀ ਸੂਰਤ ਹਾਲ ਹਾਲੇ ਪੰਜਾਬ 'ਚ ਦਿਸਦੀ ਨਜ਼ਰ ਨਹੀਂ ਆ ਰਹੀ ਮੈਨੂੰ ਘੱਟੋ ਘੱਟ।
ਹੂੰ ਹੂੰ ਕਿਉਂਕਿ ਹੋਰ ਆਪਸ਼ਨ ਉਹਨਾਂ ਕੋਈ ਸਟਰੋਂਗ ਆਪਸ਼ਨ ਨਹੀਂ ਮਿਲ ਰਿਹਾ ਨਾ ਹਜੇ ਤੱਕ।
ਹਾਂਜੀ, ਤੇ ਦੂਜੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਬਾਰੇ ਇਹ ਵੀ ਕਿਹਾ ਜਾ ਰਿਹਾ ਕਿ ਦੇਖੋ ਜੀ, ਉਹ ਲੁਧਿਆਣੇ ਵਾਲੀ ਜਿਹੜੀ ਖਾਲੀ ਸੀਟ ਹੋਈ ਹੈ ਗੋਗੀ ਵਾਲੀ, ਉੱਥੋਂ ਜ਼ਿਮਨੀ ਚੋਣ ਲੜ ਸਕਦੇ ਆ ਅਰਵਿੰਦ ਕੇਜਰੀਵਾਲ।
ਹੂੰ ਜੀ।
ਤਾਂ ਮਤਲਬ ਕਿ ਉਹਨਾਂ ਦੀ ਡਾਇਰੈਕਟਲੀ ਪੰਜਾਬ ਦੀ ਰਾਜਨੀਤੀ 'ਚ ਐਂਟਰੀ ਹੋ ਜਾਏਗੀ।
ਐਂਟਰੀ ਹੋ ਜਾਏਗੀ, ਬਿਲਕੁਲ।
ਪਰ ਮੈਨੂੰ ਲੱਗਦਾ ਕਿ ਅਰਵਿੰਦ ਕੇਜਰੀਵਾਲ ਨੇ ਜੇ ਇਹ ਕਦਮ ਚੁੱਕ ਲਿਆ ਤਾਂ ਸਮਝ ਲਓ ਕਿ ਅਰਵਿੰਦ ਕੇਜਰੀਵਾਲ ਦੀ ਰਾਜਨੀਤੀ ਪੰਜਾਬ 'ਚੋਂ ਵੀ ਖਤਮ ਹੈ।
ਹੂੰ ਬਿਲਕੁਲ, ਇੱਕ ਸਟੈਪ ਡਾਊਨ ਹੋਣ ਵਾਲੀ ਗੱਲ ਹੈ, ਇਹ ਅਪ ਹੋਣ ਵਾਲੀ ਨਹੀਂ।
ਮਾਨ ਸਾਹਿਬ ਕੀ ਕਰਦੇ ਕੀ ਨਹੀਂ ਕਰਦੇ ਉਹਦੀ ਤੇ ਹਾਲੇ ਚਲੋ ਆਪਾਂ ਕੋਈ ਪੇਸ਼ੀਨਗੋਈ ਨਹੀਂ ਕਰ ਸਕਦੇ, ਕੋਈ ਪੇਸ਼ੀਨਗੋਈ ਅੱਜ ਕਰੀਏ ਤਾਂ ਕਾਹਲੀ ਆ।
ਹੂੰ ਜੀ ਜੀ।
ਪਰੰਤੂ ਮੇਰੇ ਖਿਆਲ ਦੇ ਨਾਲ ਜੇ ਅਰਵਿੰਦ ਕੇਜਰੀਵਾਲ ਡਾਇਰੈਕਟਲੀ ਇਸ ਤਰ੍ਹਾਂ ਦੀ ਕੋਈ ਐਂਟਰੀ ਮਾਰਦੇ ਆ ਨਾ, ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਿਲਕੁਲ ਖੁਦ ਨੂੰ ਖਤਮ ਕਰਨ ਵਾਲਾ ਕਦਮ ਹੋਏਗਾ।
ਬਿਲਕੁਲ ਬਿਲਕੁਲ।
ਤੇ ਇਹਨਾਂ ਚੀਜ਼ਾਂ ਕਰਕੇ ਹੀ ਤੇ ਇੱਥੇ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਜਿਸ ਦਿਨ ਇਹ ਹਾਰੇ ਆ, ਮੈਂ ਇੰਨਾ ਚਿਰ ਹੋ ਗਿਆ ਕੰਮ ਕਾਰ ਕਰਦੇ ਨੂੰ, ਸੋਸ਼ਲ ਮੀਡੀਆ ਤੇ ਅਸੀਂ ਲੰਮੇ ਸਮੇਂ ਤੋਂ ਆ, ਜਦੋਂ ਪੰਜਾਬ 'ਚ ਸੋਸ਼ਲ ਮੀਡੀਆ ਹਾਲੇ ਚੱਲਣਾ ਸਟਾਰਟ ਹੋਇਆ ਉਦੋਂ ਤੋਂ ਆ ਸੀ ਜੀ।
ਜੀ ਜੀ। ਹੂੰ ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇੰਨਾ ਖੁਸ਼ ਮੈਂ ਕੋਈ ਤਬਕਾ ਪੰਜਾਬੀਆਂ ਦਾ ਭਾਜਪਾ ਦੀ ਜਿੱਤ ਤੇ ਨਹੀਂ ਸੀ ਦੇਖਿਆ।
ਹੂੰ
ਉਹਦਾ ਕਾਰਨ ਕੀ ਹੈ ਕਿ ਮਤਲਬ ਇਹ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਬੁਲੰਦੀ ਤੇ ਜਾਂਦਾ ਦੇਖ ਕੇ ਖੁਸ਼ੀ ਦੇ ਵਿੱਚ ਖੀਵੇ ਹੋ ਰਹੇ ਆ ਪੰਜਾਬੀ, ਦਰਅਸਲ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਉਹ ਖੁਸ਼ੀ ਮਨਾ ਰਹੇ ਆ ਕਿ ਭਾਈ
ਜੀ। ਹੂੰ ਇੱਕ ਬਦਲਾਅ ਬਦਲਾਅ ਸ਼ਬਦ ਆ ਰਿਹਾ ਸੀ, ਸ਼ਾਇਦ ਉਸ ਨੂੰ ਫੜ ਨਹੀਂ ਸਕੇ ਪਹਿਲਾਂ ਆਪਾਂ ਤਰੀਕੇ ਨਾਲ।
ਕਿਉਂ? ਕਿਉਂਕਿ ਦੇਖੋ ਸੁਖਮ ਸਾਹਿਬ, ਪੰਜਾਬੀਆਂ ਦੀ ਇੱਕੋ ਹੀ ਇਸ ਵੇਲੇ ਮਾਨ ਸਾਹਿਬ ਦੇ ਨਾਲ ਵੱਡੀ ਸ਼ਿਕਾਇਤ ਹੈ ਕਿ ਤੁਸੀਂ ਪੰਜਾਬ ਦੇ ਲੀਡਰ ਹੋ ਕੇ ਪੰਜਾਬ ਕੋਲੋਂ ਸਾਰਾ ਕੁਝ ਹਾਸਲ ਕਰਕੇ ਬਈ ਤੁਸੀਂ ਪੰਜਾਬ ਵਾਸਤੇ ਆਜ਼ਾਦਾਨਾ ਢੰਗ ਦੇ ਨਾਲ ਕੰਮ ਕਿਉਂ ਨਹੀਂ ਕਰ ਪਾ ਰਹੇ?
ਹੂੰ ਜੀ। ਕਿਉਂ ਨਹੀਂ ਕਰਦੇ? ਬਿਲਕੁਲ, ਨਾ ਬੋਲਣ ਕਰਕੇ ਹੀ ਲੋਕ ਬੋਲਦੇ ਆ ਬਸ।
ਹਾਂਜੀ, ਤਾਂ ਇਹ ਹੋ ਸਕਦਾ ਕਿ ਕੱਲ ਨੂੰ ਮਾਨ ਸਾਹਿਬ ਆਪਦੀ ਖੱਲ ਬਚਾ ਲੈਣ ਕਿ ਵੇਲੇ ਨਾਲ ਕਹਿ ਦੇਣ ਵੀ ਮੈਂ ਛੱਡਿਆ ਜੀ, ਮੈਨੂੰ ਇਹ ਕੰਮ ਕਰਨ ਨਹੀਂ ਦਿੰਦੇ, ਵੀ ਚੱਲ ਘੱਟੋ ਘੱਟ ਲੋਕਾਂ 'ਚ ਜਾਣ ਜੋਗਾ ਰਹਿ ਜਾਊਗਾ।
ਜੀ। ਹੂੰ ਬਿਲਕੁਲ।
ਤਾਂ ਉੱਦਾਂ ਜੇ ਅਰਵਿੰਦ ਕੇਜਰੀਵਾਲ ਐਸਾ ਕਰਦੇ, ਐਂਟਰੀ ਉਂਟਰੀ ਮਾਰਦੇ, ਪਰ ਇਹ ਜ਼ਰੂਰ ਆ ਕਿ ਹੁਣ ਅਰਵਿੰਦ ਕੇਜਰੀਵਾਲ ਇੱਥੇ ਸਕੰਜਾ ਬਹੁਤ ਕੱਸੇਗਾ ਪੰਜਾਬ ਦੇ ਵਿੱਚ।
ਹੂੰ ਬਿਲਕੁਲ।
ਉਹ ਚਾਹੇਗਾ ਕਿ ਸਾਰੀਆਂ ਚੀਜ਼ਾਂ ਠੀਕ ਹੋਣ, ਕਿਉਂਕਿ ਦੇਖੋ,
ਉਹ ਇੱਕੋ ਚੀਜ਼ ਬਚੀ ਉਹਨਾਂ ਕੋਲੇ ਵੀ, ਇਹੋ ਤਾਂ ਬਚਿਆ ਹੁਣ।
ਹਾਂਜੀ, ਗੱਲ ਇਹ ਆ ਕਿ ਹਾਂ ਬਿਲਕੁਲ, ਜੇ ਉਹ ਪੰਜਾਬ ਤੋਂ ਆਪਦਾ ਕੰਟਰੋਲ ਗਵਾ ਬਹਿੰਦੇ ਆ, ਸੱਤਾ ਖੁੱਸ ਜਾਂਦੀ ਆ, ਤਾਂ ਪੱਲੇ ਕੁਛ ਨਹੀਂ ਹੈ ਇਹਨਾਂ ਦੇ, ਹੋਰ ਕਿਸੇ ਸਟੇਟ ਦੇ ਵਿੱਚ ਇਹਨਾਂ ਦੇ ਪੈਰ ਲੱਗਣੇ ਹੀ ਨਹੀਂ ਹੈ।
ਹੂੰ ਜੀ। ਪੱਲੇ ਕੁਛ ਨਹੀਂ, ਬਿਲਕੁਲ। ਹੂੰ ਹੂੰ ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਅਰਵਿੰਦ ਕੇਜਰੀਵਾਲ ਜਦੋਂ ਇੱਥੇ ਕੇਂਦਰ ਤੋਂ ਹੋਣਗੇ ਨਾ, ਅਸਲ ਦੇ ਵਿੱਚ ਉਦੋਂ ਫਿਰ ਪਤਾ ਲੱਗੇਗਾ ਕਿ ਕੀ ਕੋਈ ਪਾਲਿਸੀ ਚੇਂਜ ਸਾਨੂੰ ਵੇਖਣ ਨੂੰ ਮਿਲਦਾ ਹੈ, ਕੋਈ ਟੀਮ ਬਣਾਈ ਜਾਂਦੀ ਹੈ, ਜਾਂ ਮਾਨ ਸਾਹਿਬ ਨੂੰ ਥੋੜਾ ਫ੍ਰੀ ਹੈਂਡ ਕੀਤਾ ਜਾਂਦਾ ਕਿ ਭਾਈ ਕੰਮ ਕਰੋ।
ਜੀ ਜੀ। ਹੂੰ ਆ ਕਨਸੋਆਂ ਵੀ ਆ ਰਹੀਆਂ ਨੇ ਮਿੰਟੂ ਜੀ, ਕਹਿੰਦੇ ਕਿ ਕਿਤੇ ਸ਼ਾਇਦ ਕੇਜਰੀਵਾਲ ਸਾਹਿਬ, ਜਿਵੇਂ ਉਹ ਕੁਰਸੀ ਨਾਲ ਡਹਿਣ ਵਾਲੀ ਗੱਲ ਆਉਂਦੀ ਸੀ ਪਹਿਲਾਂ ਕਿ ਕੁਰਸੀ ਹੋਰ ਇੱਕ ਨਾਲ ਨਾ ਡਹਿ ਜੇ, ਇਹ ਤਾਂ ਕੇਜਰੀਵਾਲ ਸਾਹਿਬ ਹੀ ਸਾਰਾ ਕੁਝ ਚਲਾਉਣ ਲੱਗ ਜਾਣ ਡਾਇਰੈਕਟ ਤੌਰ ਤੇ।
ਉਹੀ ਚੀਜ਼ ਹੈ ਨਾ ਕਿ ਜਦੋਂ ਇਸ ਤਰ੍ਹਾਂ ਹੋਏਗਾ, ਵੈਸੇ ਤੇ ਉਹ ਚਲਾ ਹੀ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ। ਜੀ, ਉਹ ਹੁਣ ਇਨਡਾਇਰੈਕਟਲੀ ਥੋੜ੍ਹਾ ਥੋੜ੍ਹਾ, ਪਰ
ਤਾਂ ਮਤਲਬ ਇਹ ਆ ਕਿ ਜੇ ਉਹ ਇਸ ਤਰ੍ਹਾਂ ਆ ਕੇ ਡਾਇਰੈਕਟਲੀ ਬੈਠ ਜਾਂਦੇ ਆ, ਤਾਂ ਮੈਂ ਸਮਝਦਾ ਕਿ ਉਹ ਬਹੁਤ ਘਾਤਕ ਹੈ ਇਹਨਾਂ ਵਾਸਤੇ, ਪੰਜਾਬ 'ਚ ਪਾਰਟੀ ਵਾਸਤੇ ਜੇ ਖਤਰਨਾਕ ਹੈ।
ਪਾਰਟੀ ਵਾਸਤੇ ਬਹੁਤ ਘਾਤਕ ਹੈ, ਬਿਲਕੁਲ।
ਸੋ ਇਸ ਕਰਕੇ ਮੈਨੂੰ ਤੇ ਇਹੋ ਜਾਪਦਾ ਕਿ ਪੰਜਾਬ ਦੇ ਵਿੱਚ ਵੀ ਹੁਣ ਜੋ ਮਰਜ਼ੀ ਕਰ ਲੈਣ ਸਭ, ਕਿਉਂਕਿ ਅਮਨ ਅਰੋੜਾ ਦਾ ਬਿਆਨ ਪਿਛਲੇ ਦਿਨੀ ਜਿਹੜਾ ਆਇਆ, ਉਹ ਕਿਤੇ ਨਾ ਕਿਤੇ ਚੇਂਜ ਵੱਲ ਇਸ਼ਾਰਾ ਤੇ ਕਰਦਾ ਹੈ ਕਿ ਚੇਂਜ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਥੇਬੰਦਕ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਤੋਂ ਪ੍ਰਧਾਨਗੀ ਉਹਨਾਂ ਨੇ ਪਹਿਲਾਂ ਵਾਪਸ ਲੈ ਲਈ ਸੀਗੀ, ਠੀਕ ਹੈ ਜੀ।
ਹੂੰ। ਜੀ। ਹੂੰ। ਲੈ ਲਈ, ਤਰੀਕੇ ਨਾਲ ਲੈ ਲਈ ਜੀ।
ਤਾਂ ਹੁਣ ਹੋ ਸਕਦਾ ਕਿ ਕੱਲ ਨੂੰ ਮਤਲਬ ਇੱਥੇ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਕਰਨ ਵਾਸਤੇ, ਕਿਉਂਕਿ ਭਾਰਤੀ ਜਨਤਾ ਪਾਰਟੀ ਤੋਂ ਵੀ ਹੁਣ ਖਤਰਾ ਦੂਜੀਆਂ ਪਾਰਟੀਆਂ ਨੂੰ, ਜਿਸ ਤਰ੍ਹਾਂ ਦਾ ਉਹ ਕਰ ਰਹੇ ਆ।
ਹੂੰ, ਬਿਲਕੁਲ, ਉਹ ਵੀ ਸਟਰੋਂਗ ਹੋ ਰਿਹਾ ਗਰਾਊਂਡ ਲੈਵਲ ਤੋਂ। ਜੀ।
ਹਾਂਜੀ, ਪਰ ਮੇਰਾ ਮੰਨਣਾ ਇਹ ਆ ਕਿ ਬਈ ਜੇ ਆਪਾਂ ਭਾਰਤੀ ਜਨਤਾ ਪਾਰਟੀ ਦੇ, ਚਲੋ ਉਸ ਲਿਹਾਜ਼ ਨਾਲ ਵੀ ਗੱਲ ਕਰ ਲੈਂਦੇ ਆ, ਜੇ ਤੁਸੀਂ ਅਗਲੇ ਸੈਗਮੈਂਟ 'ਚ ਗੱਲ ਨਹੀਂ ਕਰਨੀ, ਮੈਂ ਇਹਦੇ 'ਚ ਨਿਬੇੜ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਨਾ, ਅਸਲ ਦੇ ਵਿੱਚ ਪੰਜਾਬ ਪ੍ਰਤੀ ਉਹ ਕਿਸ ਤਰ੍ਹਾਂ ਦਾ ਮਤਲਬ ਕਿ ਰੁਖ ਲੈ ਕੇ ਚੱਲਦੀ ਹੈ, ਉਹ ਡਿਪੈਂਡ ਕਰਦਾ ਹੈ ਕਿ ਜਿਹੜੇ 3-4 ਚਿਹਰੇ ਉਹਨਾਂ ਦੇ ਜਿੱਤੇ ਆ, ਸਿੱਖ ਚਿਹਰੇ, ਕਿ ਉਹਨਾਂ ਚੋਂ ਕਿਸ ਨੂੰ ਪਾਵਰ ਵਧੇਰੇ ਦਿੱਤੀ ਜਾਂਦੀ ਹੈ।
ਹੂੰ ਹੂੰ। ਜੀ। ਹੂੰ। ਬਿਲਕੁਲ।
ਜੇ ਮਨਜਿੰਦਰ ਸਿੰਘ ਸਿਰਸਾ ਨੂੰ ਪਾਵਰਫੁਲ ਕਰ ਦਿੰਦੇ ਆ, ਕਿਉਂਕਿ ਮਨਜਿੰਦਰ ਸਿੰਘ ਸਿਰਸਾ, ਮਰਵਾਹਾ ਸਾਹਿਬ ਜਾਂ ਜਿਹੜੇ ਹੋਰ ਸਾਹਿਬ ਸਿੱਖ ਲੀਡਰ ਨੇ, ਉਹ ਇੰਨੇ ਪੰਜਾਬ 'ਚ ਵੈਲ ਨੋਨ ਨਹੀਂ ਹੈਗੇ।
ਹੂੰ। ਜੀ। ਹੂੰ। ਨਹੀਂ ਹੈ, ਬਿਲਕੁਲ।
ਪਰ ਜੇ ਮਨਜਿੰਦਰ ਸਿੰਘ ਸਿਰਸਾ ਨੂੰ ਉਹ ਇੱਕ ਵੱਡੀ ਪਾਵਰ ਦੇ ਕੇ ਪੰਜਾਬ ਵੱਲ ਤੋਰ ਦਿੰਦੇ ਆ, ਕਿਉਂਕਿ ਕੰਮ ਦੇ ਕੇਂਦਰ ਨੇ, ਤੁਹਾਨੂੰ ਪਤਾ ਹੀ ਆ, ਆਪਦੇ ਜ਼ੋਰ ਨਾਲ ਕਰਵਾ ਦੇਣੇ ਹੁੰਦੇ ਆ, ਤੇ ਉਹ ਅੰਦਰੇ ਖਾਤੇ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਕੰਮ ਚੱਲਦਾ।
ਹੂੰ। ਬਿਲਕੁਲ, ਕਰਵਾ ਲੈਣਾ, ਬਿਲਕੁਲ। ਹੂੰ ਹੂੰ।